ਸੰਯੁਕਤ ਰਾਸ਼ਟਰ ਸ਼ਰਨਾਰਥੀ ਏਜੰਸੀ ਦਾ ਕਹਿਣਾ ਹੈ ਕਿ ਦੁਨੀਆ ਭਰ ਦੇ ਵਿੱਚ ਹਿੰਸਾ ਤੇ ਸ਼ੋਸ਼ਣ ਦੇ ਕਾਰਨ ਜਬਰੀ ਬੇਘਰ ਹੋਏ ਲੋਕਾਂ ਦੀ ਗਿਣਤੀ 12.2 ਕਰੋੜ ਤੋਂ ਟੱਪ ਗਈ ਹੈ, ਜੋ ਕਿ ਪਿਛਲੇ ਸਾਲ ਮੁਕਾਬਲੇ ਤਕਰੀਬਨ 20 ਲੱਖ ਤੋਂ ਵੱਧ ਹੈ ਤੇ ਪਿਛਲੇ ਦਹਾਕੇ ਦੇ ਮੁਕਾਬਲੇ ਤਕਰੀਬਨ ਦੁੱਗਣੀ ਹੈ। ਸੋ UNHCR ਦੇ ਮੁਖੀ ਨੇ ਹਾਲ ਹੀ ਦੇ ਵਿੱਚ ਪਿਛਲੇ 6 ਮਹੀਨਿਆਂ ਦੇ ਵਿੱਚ ਕੁਝ ਆਸ ਦੀਆਂ ਕਿਰਨਾਂ ਦੇ ਵੱਲ ਵੀ ਇਸ਼ਾਰਾ ਕੀਤਾ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ 20 ਲੱਖ ਸੀਰੀਆਈ ਲੋਕਾਂ ਦੀ ਘਰ ਵਾਪਸੀ ਸ਼ਾਮਿਲ ਹੈ। ਇਹ ਦੇਸ਼ ਤਕਰੀਬਨ ਦਹਾਕੇ ਤੋਂ ਖਾਨਾ ਜੰਗੀ ਦੀ ਮਾਰ ਝੱਲ ਰਿਹਾ ਹੈ ਤੇ ਇਹ ਨਤੀਜੇ ਸ਼ਰਨਾਰਥੀ ਏਜੰਸੀ ਦੇ ਵੱਲੋਂ ਅੱਜ ਆਪਣੀ ਆਲਮੀ ਰਿਪੋਰਟ ਜਾਰੀ ਕੀਤੇ ਜਾਣ ਦੇ ਮਗਰੋਂ ਸਾਹਮਣੇ ਆਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਅਪ੍ਰੈਲ ਤੱਕ ਜੰਗ, ਹਿੰਸਾ ਤੇ ਤਸ਼ੱਦਦ ਦੇ ਕਾਰਨ ਵਿਦੇਸ਼ ਗਏ ਜਾਂ ਫਿਰ ਆਪਣੇ ਦੇਸ਼ ਦੇ ਅੰਦਰ ਬੇਘਰ ਹੋਏ ਲੋਕਾਂ ਦੀ ਗਿਣਤੀ ਵੱਧ ਕੇ 12.21 ਕਰੋੜ ਹੋ ਗਈ ਹੈ, ਜੋ ਕਿ ਸਾਲ ਪਹਿਲਾਂ 12 ਕਰੋੜ ਸੀ। ਇਹਨਾਂ ਦੇ ਵਿੱਚ ਅੰਦਰੂਨੀ ਤੌਰ ਤੇ ਬੇਘਰ ਹੋਏ ਲੋਕਾਂ ਦੀ ਗਿਣਤੀ ਪਿਛਲੇ ਸਾਲ ਦੇ ਨਾਲੋਂ ਵੱਧ ਕੇ 7.35 ਕਰੋੜ ਹੋ ਗਈ ਹੈ। ਇਹ ਰਿਪੋਰਟ ਅਜਿਹੇ ਸਮੇਂ ਆਈ ਹੈ ਜਦੋਂ ਮਨੁੱਖੀ ਸਹਾਇਤਾ ਸਮੂਹਾਂ ਨੂੰ ਅਮਰੀਕਾ ਤੇ ਹੋਰ ਪੱਛਮੀ ਮੁਲਕਾਂ ਦੇ ਬਜਟ ਦੇ ਵਿੱਚ ਕਟੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਏਜੰਸੀ ਨੇ ਕਿਹਾ ਹੈ ਕਿ ਖਾਨਾ ਜੰਗੀ ਦਾ ਸਾਹਮਣਾ ਕਰ ਰਹੇ ਸੁਡਾਨ ਦੇ ਵਿੱਚ 1.4 ਕਰੋੜ, ਯਾਨੀ ਕਿ ਏਜੰਸੀ ਨੇ ਕਿਹਾ ਹੈ ਕਿ ਖਾਨਾ ਜੰਗੀ ਦਾ ਸਾਹਮਣਾ ਕਰ ਰਹੇ ਸੁਡਾਨ ਦੇ ਵਿੱਚ 1.4 ਕਰੋੜ, ਜਦਕਿ ਸੀਰੀਆ ਦੇ ਵਿੱਚ 1.35 ਕਰੋੜ ਲੋਕ ਬੇਘਰ ਹੋਏ। ਸੋ ਇਹ ਵੀ ਕਿਹਾ ਗਿਆ ਕਿ ਅਫਗਾਨਿਸਤਾਨ ਦੇ ਵਿੱਚ 1 ਕਰੋੜ ਤੋਂ ਵੱਧ ਲੋਕਾਂ ਨੂੰ ਜਬਰੀ ਬੇਘਰ ਕੀਤਾ ਗਿਆ ਅਤੇ ਤਕਰੀਬਨ 88 ਲੱਖ ਲੋਕ ਯੂਕਰੇਨ ਦੇ ਅੰਦਰ ਜਾਂ ਫਿਰ ਬਾਹਰ ਬੇਘਰ ਹੋਏ ਨੇ।